ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਛੋਟਾ ਘੋਲੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਜਗਜੀਤ ਜੱਗੇ ਘੋਲੀਏ ਦੇ ਘਰੇ ਵੀਡੀਓ ਬਣਾ ਰਹੇ ਆ। ਨਰਮ ਜਿਹਾ ਬੰਦਾ, ਤੁਸੀਂ ਸਾਰੇ ਹੀ ਜਾਣਦੇ ਆ। ਦੋ ਨਾਗ ਵਿਖਾਉਣੇ ਆ, ਇੱਕ ਜਰਸੀ ਆ ਤੇ ਇੱਕ ਆ ਡੱਬੀ ਵੈੜ, ਕੱਦ 'ਚ ਪੂਰੀ ਵੱਡੀ ਆ। ਨਿੱਕੇ ਨਿੱਕੇ ਮੁੱਲ ਹੋਣੇ, ਮੁੱਲ ਤਾਂ ਜੱਗੇ ਦੇ ਭਾਵੇਂ ਕੋਈ ਡੱਬੀ ਹੋਵੇ, ਭਾਵੇਂ ਕਾਲੀ ਹੋਵੇ, ਜਰਸੀ ਹੋਵੇ, ਲਾਲ ਹੋਵੇ, ਜਿਹੜੀ ਮਰਜ਼ੀ ਹੋਵੇ, ਮੁੱਲ ਤਾਂ ਜੱਗੇ ਦੇ ਨਿੱਕੇ ਨਿੱਕੇ ਹੀ ਹੁੰਦੇ ਆ। ਨਰਮ ਜਿਹਾ ਬੰਦਾ, ਸਾਰੇ ਜਾਣਦੇ ਆ ਤੁਸੀਂ, ਗੱਲਾਂ ਬਾਤਾਂ ਕਰ ਲੈਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਗਰਮੀ ਕਰਾ ਲਈ ਫਿਰ ਹੈਂ?
ਹਾਂ, ਗਰਮੀ ਹੋ ਗਈ ਬਾਈ, ਹੁਣ ਦਿਨੋਂ ਦਿਨ ਗਰਮੀ ਵਧਣੀ ਆ, ਵਧਣੀ ਆ।
ਵਧਣੀ ਆ,
ਚੰਗੀ ਗੱਲ ਆ, ਵਧੀਆ ਗਰਮੀ ਹੋਵੇ ਹਨਾ।
ਠੰਡ ਚਾਹੀਦੀ ਜੱਗੇ ਯਾਰ, ਗਰਮੀ
ਨਹੀਂ ਨਹੀਂ, ਗਰਮੀ ਗਰਮੀ, ਹਾਂ ਗਰਮੀ ਸਹੀ ਹੈ।
ਠੰਡ ਨਹੀਂ ਸਹੀ।
ਠੰਡ ਉਹ ਆਪਦੇ ਹਿਸਾਬ ਨਾਲ ਸਹੀ ਹੈ, ਠੰਡ ਗਰਮੀ ਆਪਦੇ ਹਿਸਾਬ ਨਾਲ।
ਨਹੀਂ ਨਹੀਂ, ਹੁਣ ਤੂੰ ਲਾਈਕ ਕੀ ਕਰਦਾ?
ਲਾਈਕ ਤਾਂ ਦੋਨਾਂ ਨੂੰ ਕਰਦਾ, ਗਰਮੀ ਨੂੰ ਵੀ ਤੇ ਠੰਡ ਨੂੰ ਵੀ।
ਦੋਨਾਂ ਨੂੰ, ਠੰਡ ਨੂੰ ਵੀ।
ਹਾਂ,
ਹੁਣ ਅੱਗੇ ਤੈਨੂੰ ਕੀ ਚਾਹੀਦਾ ਈ ਤੂੰ?
ਉਦੋਂ ਠੰਡ ਸੀ, ਹੁਣ ਮੰਨ ਲਓ ਗਰਮੀ ਆ ਗਈ।
ਗਰਮੀ ਗਰਮੀ ਫਿਰ ਬਾਹਲੀ ਚੂੜੀ ਨਹੀਂ ਕੱਸ ਦਿੰਦਾ ਰੱਬ
ਗਰਮੀ ਵੀ ਚਾਹੀਦੀ ਆ, ਠੰਡ ਵੀ ਚਾਹੀਦੀ ਆ। ਨੱਕ ਕੱਸੀ ਜਾਵੇ
ਕਿ ਕੁਛ ਨਹੀਂ ਹੁੰਦਾ?
ਜੇ ਇੰਨੀ ਗੱਲ ਹੋਵੇ ਤੇ ਰੱਬ ਬਹੁਤ ਵੱਡੀ ਚੀਜ਼ ਹੈ ਬਾਈ।
ਹਾਂ, ਇਹ ਤਾਂ ਗੱਲ ਹੈਗੀ। ਚੱਲ ਕੋਈ ਨਾ ਜੱਗੇ, ਇੱਥੇ ਆ ਜਾ।
ਬਈ ਇਹਨੇ ਦੂਜੇ ਸੂਏ ਸੂਣਾ, ਜਿਹਦੋਂ ਆਪਾਂ ਲਈਏ ਦੁੱਧ, ਉਹ ਕਹਿੰਦੇ ਸੀ ਪਲੂਨ ਦਾ ਤੇਰਾਂ ਚੌਦਾਂ ਕਿਲੋ ਚੋਇਆ ਵਾ।
ਹਾਂ, ਅੱਛਾ,
ਜਿਹੜੇ ਬੰਦੇ ਨੇ ਲੈਣੀ ਆ, ਕਿੰਨਾ ਦੁੱਧ ਚੋ ਸਕਦਾ ਉਸ ਹਿਸਾਬ ਨਾਲ ਦਾ ਐਸਟੀਮੇਟ ਲਾ ਕੇ ਲੈ ਸਕਦਾ, ਕਿਉਂਕਿ ਆਪਣੀਆਂ ਬਾਈ ਗਾਉਂ ਲਿਆਂਦੀਆਂ ਹੁੰਦੀਆਂ।
ਹੂੰ
ਠੀਕ ਆ, ਕੱਦ ਬਾਹਲਾ ਵੱਡਾ ਨਹੀਂ, ਕੱਦ ਮੀਡੀਅਮ ਹੈ ਇਹਦਾ। ਤੇ ਦਿਨ ਦੇ ਪੰਜ ਰਹਿੰਦੇ ਬਈ ਅਜੇ, ਪੰਜ ਦਿਨ ਰਹਿੰਦੇ ਆ।
ਦਿਨ ਪੰਜ ਦਿਨ।
ਹਾਂ
ਨਿੱਕਾ ਜਿਹਾ ਮੁੱਲ ਕਰਦੇ ਜੱਗੇ, ਜਮਾਂ ਹੀ ਨਿੱਕਾ ਜਿਹਾ,
ਯਾਰ, ਮੈਂ ਤਾਂ ਕਹਿੰਦਾ ਜੈਸੇ ਕਿ ਹੋਰ ਕਿਸੇ ਕੋਲੇ ਪੰਤਾਲੀ ਮੰਗਦਾ, ਛਿਆਲੀ ਮੰਗਦਾ ਹਨਾ, ਆਪਾਂ ਚਾਲੀ ਹਜ਼ਾਰ ਚ ਬਈ ਮਾਣ ਕਰ ਦਾਂਗੇ ਬੰਦੇ।
ਚਾਲੀ ਹਜ਼ਾਰ ਤੋਂ।
ਹਾਂ,
ਦੋਸਤੋ, ਦੂਜੇ ਸੂਏ ਜਰਸੀ ਸੂੰਦੀ ਹੈ। ਬਾਈ ਕਹਿੰਦਾ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਜੇ। ਆਪਾਂ ਬਾਈ ਕਹਿੰਦਾ ਖਰੀਦੀ ਆ, ਅਗਲੇ ਨੇ ਆਪਾਂ ਨੂੰ ਤੇਰਾਂ ਚੌਦਾਂ ਤੇਰਾਂ ਚੌਦਾਂ ਦੁੱਧ ਦੱਸਿਆ। ਬਾਕੀ ਗੱਲ ਬਾਈ ਨੇ ਸਿਰੇ ਵਾਲੀ ਕਰਤੀ ਆ ਕਿ ਆਪਣਾ ਮਾਲ ਖਰੀਦਿਆ। ਉਹ ਤੁਹਾਨੂੰ ਪਹਿਲਾਂ ਵੀ ਪਤਾ, ਜੱਗਾ ਨਰਮਾ, ਗੱਲਾਂ ਸਿੱਧੀਆਂ ਜਿਹੀਆਂ ਕਰਦਾ ਹੁੰਦਾ ਕਿ ਵੈੜ ਖਰੀਦੀ ਵੀ ਆ, ਅਗਲੇ ਨੇ ਇੰਨਾ ਦੁੱਧ ਦੱਸਿਆ, ਜੱਗੇ ਨੇ ਆਪਦੀ ਸਮਝ ਨਾਲ ਲੈ ਲਈ ਆ ਕਿ ਮੈਨੂੰ ਹਜ਼ਾਰ ਪੰਜ ਸੌ ਦੇ ਜੂਗੀ, ਅਗਲਾ ਆਪਦੀ ਸਮਝ ਨਾਲ ਲੈ ਲੇ। ਚਾਲੀ ਹਜ਼ਾਰ ਚੋਂ ਬਾਈ ਕਹਿੰਦਾ ਛੋੜ ਛੱਪਾ ਮਾਨ ਤਾਨ ਕਰ ਦੂੰ। ਮੀਡੀਅਮ ਜੀ ਹਾਈਟ ਹੈ ਤੇ ਬਾਈ ਕਹਿੰਦਾ ਜੇ ਹੋਰ ਕਿਸੇ ਦੇ ਘਰੇ ਖੜੀ ਹੁੰਦੀ ਅਗਲਾ ਪੰਤਾਲੀ ਛਿਆਲੀ ਮੁੱਲ ਕਰਦਾ। ਇਹ ਗੱਲ ਤਾਂ ਸੱਚੀ ਆ, ਆਮ ਲੋਕਾਂ ਨਾਲੋਂ ਜੱਗੇ ਦੇ ਪੰਜ ਸੱਤ ਹਜ਼ਾਰ ਮੁੱਲ ਘੱਟ ਹੁੰਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਸੀਲ ਸੂ
ਸੀਲ ਸਾਹਿਬ ਦਾ ਪੂਰੀ ਬਈ ਵੇਖ ਦੇਖ।
ਸੀਲ ਸੂ ਪੂਰੀ ਆ, ਸੀਲ ਸੂ ਸੀਲ ਸਾਊ ਠੀਕ ਹੈ।
ਹਾਂ ਪੂਰੀ, ਹਾਂ ਸੀ ਸੀਲ ਸਾਹਿਬ ਲੈ ਭਲਾ ਆਈ ਬਈ
ਹਾਂ, ਇਹ ਤਾਂ ਜੱਗਾ ਸਿਆਣਾ, ਗੱਲ ਤਾਂ ਪਕੜਦਾ ਪੂਰੀ।
ਲੈ।
ਸੀਲ ਸਾਊ ਪੂਰੀ ਆ।
ਹੂੰ
ਦਿਨ ਚਾਰ ਪੰਜ ਲੈ ਜੂ, ਚਾਰ ਪੰਜ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲਓਗੇ, ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਚਾਲੀ ਹਜ਼ਾਰ ਚੋਂ ਬਾਈ ਮਾਣ ਕਰ ਦੂ। ਤੁਹਾਨੂੰ ਵੀ ਪਤਾ ਜਾਨਵਰ ਥੋੜੇ ਆ, ਗਾਵਾਂ ਹੁਣ ਪਸ਼ੂ ਘੱਟ ਗਏ ਆ। ਪੈਂਤੀ ਚਾਲੀ ਹਜ਼ਾਰ ਤੋਂ ਘੱਟ ਤਾਂ ਤਾਜੀ ਸੂਈ ਜਾਂ ਗੱਭਣ ਸੂਣ ਨੂੰ ਤਿਆਰ ਵੈੜ ਦਿੰਦਾ ਵੀ ਕੌਣ ਆ? ਇਦੂ ਮੁੱਲ ਵੱਡੇ ਤਾਂ ਹੁੰਦੇ ਆ, ਪਰ ਇਦੂ ਘੱਟ ਮੁੱਲ ਵਾਲਾ ਤਾਂ ਹੁਣ ਕੰਮ ਹੀ ਨਹੀਂ ਰਿਹਾ। ਤੋਕੜਾਂ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀਆਂ ਵਿਕੀ ਜਾਂਦੀਆਂ, ਦਸ ਦਸ ਗਿਆਰਾਂ ਗਿਆਰਾਂ ਕਿਲੋ ਦੁੱਧ ਵਾਲੀਆਂ। ਇਹ ਤਾਂ ਫੇਰ ਗੱਭਣ ਆ, ਸੂਣਾ ਤੁਹਾਡੇ ਘਰੇ ਤੁਹਾਡੇ ਸਾਹਮਣੇ ਜੇਰ ਪੈਣੀ ਆ, ਚਾਰਾਂ ਦਿਨਾਂ ਨੂੰ ਸੂਪੇ, ਪੰਜਾਂ ਦਿਨਾਂ ਨੂੰ ਸੂਪੇ, ਸੀਲ ਪੂਰੀ ਆ ਜੱਗਾ ਕਹਿੰਦਾ।
ਆਵੇ ਨਾ ਆਹ ਢੇਰ ਕੱਢ ਕੇ ਫੇਰ ਸੁਣਾਉਣੇ ਬਾਈ ਸਾਰੇ।
ਆਹ ਵਲਟਲ
ਹਾਂ, ਕੱਢ ਕੇ ਫੇਰ ਸੁਣਾ।
ਠੀਕ ਹੈ, ਚਾਲੀ ਹਜ਼ਾਰ ਚ ਮਾਨ ਕਰ ਦੂ।
ਹਾਂਜੀ।
ਚਾਰ ਹੀ ਥਣ ਆ ਮੋਟੇ ਮੋਟੇ, ਮੱਝਾਂ ਵਰਗਾ ਜਰਸੀਆਂ ਦਾ ਦੁੱਧ ਹੁੰਦਾ ਤੇ ਮੱਝ ਦੇ ਮੁਕਾਬਲੇ ਮੁੱਲ ਇਹਨਾਂ ਦਾ ਅੱਧਾ ਹੀ ਹੁੰਦਾ, ਕਿਉਂਕਿ ਮੱਝ ਵੀ ਤੁਹਾਨੂੰ ਪਤਾ ਚੰਗੀ ਮੱਝ ਲਾਉਂਗੇ ਨੱਬੇ ਹਜ਼ਾਰ ਲੱਖ ਦੀ ਆਊਗੀ। ਫੰਡਰ ਮੱਝ ਵੀ ਪੰਤਾਲੀ ਪੰਜਾਹ ਹਜ਼ਾਰ ਦੀ ਵਿਕ ਜਾਂਦੀ ਆ, ਜਿਹਦੇ ਮਗਰ ਕੱਲੀ ਪੂਛ ਹੁੰਦੀ ਹੈ, ਦੁੱਧ ਤਾਂ ਨਹੀਂ ਹੁੰਦਾ। ਪੰਤਾਲੀ ਪੰਜਾਹ ਹਜ਼ਾਰ ਦੀ ਫੰਡਰ ਮੱਝ ਵਿਕ ਜਾਂਦੀ ਹੈ। ਇਹਦਾ ਤਾਂ ਫੰਡਰ ਮੱਝ ਨਾਲੋਂ ਵੀ ਘੱਟ ਮੁੱਲ ਹੈ। ਚਾਲੀ ਹਜ਼ਾਰ ਚ ਜੱਗਾ ਕਹਿੰਦਾ ਮਾਨ ਕਰ ਦੂੰ, ਜਮਾਂ ਨਰਮ ਜਿਹਾ ਬੰਦਾ। ਦੋ ਨੰਬਰ ਤੇ ਆ ਜੱਗੇ।
ਦੋ ਨੰਬਰ ਬਾਈ ਇਹ ਤੋਕੜ ਵੈੜ ਆ, ਇਹਨੂੰ ਢਾਈ ਪੌਣੇ ਤਿੰਨ ਮਹੀਨੇ ਸੂਈ ਨੂੰ ਹੋਇਆ ਜਦੋਂ ਆਪਾਂ ਲਈ ਆ।
ਅੱਛਾ, ਹੂੰ,
ਠੀਕ ਆ, ਵੀ ਮੂਲੋਂ ਬਾਹਲੇ ਗਰੀਬ ਘਰੋਂ ਆਈ ਵੀ ਆ। ਦੁੱਧ ਜਿਹੜਾ ਆਪਾਂ ਚੋ ਕੇ ਲੈ ਜਾਣਾ ਦੋ ਟਾਈਮਾਂ ਦਾ ਵੀ ਸੱਤ ਕਿੱਲੋ ਆ।
ਸੱਤ ਕਿਲੋ
ਆਪਾਂ ਅੱਠ ਨਹੀਂ ਕਹਿਣਾ, ਨੌ ਨਹੀਂ ਕਹਿਣਾ, ਛੇ ਨਹੀਂ ਕਹਿਣਾ, ਜਿੰਨਾ ਹੈਗਾ ਉਨਾ ਕਹਿਣਾ।
ਉਹਨਾਂ ਤਿਆਰ ਹੈ।
ਤਿਆਰ ਆ, ਹੋਵੇ ਸੱਤ ਕਹਿ ਦੇ ਅੱਠ, ਉਹ ਕੰਮ ਗਲਤ ਆ।
ਹਾਂ,
ਕਈ ਵਾਰੀ ਵੀਰ ਭਰਾ ਨਾ ਆਨਲਾਈਨ ਮੰਗਾ ਲੈਂਦੇ ਆਪਣੇ ਕੋਲੋਂ, ਪਸ਼ੂ ਜਾ ਕੇ ਜੀ ਨਹੀਂ ਲਾਉਂਦਾ ਗਾ। ਮੇਰੇ ਘਰੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਬੰਦਾ ਲੈ ਜੇ, ਆਪਾਂ ਨੂੰ ਕੋਈ ਦਿੱਕਤ ਨਹੀਂ। ਸੱਤ ਕਿਹਾ ਸੱਤ ਹੀ ਹੈਗਾ ਯਾਰ, ਜੇ ਸੱਤ ਹੈਗਾ ਸੱਤ ਹੀ ਕਹਿਣਾ, ਨਾ ਛੇ ਕਹਿਣਾ ਨਾ ਅੱਠ ਕਹਿਣਾ।
ਸੱਤ ਹੀ ਨਿਕਲੂ। ਠੀਕ ਹੈ।
ਢਾਈ ਤੇ ਪੌਣੇ ਤਿੰਨ ਮਹੀਨੇ ਸੂਈ ਵੀ ਆ। ਦੁੱਧ ਇਹ ਜੇ ਚਾਰ ਚੂਰ ਵਾਲੇ ਬੰਦੇ ਕੋਲ ਜਾ ਵੜੇ, ਇਹ ਦਸ ਗਿਆਰਾਂ ਕਿਲੋ ਦੁੱਧ ਤੇ ਵਧੀਆ ਆ ਜੂਗੀ ਇਹ। ਮੰਨ ਲਾ ਇਹ ਇੱਕੀ ਹਜ਼ਾਰ ਦੇ ਦਾਂਗੇ ਬੈੜ ਆਪਾਂ।
ਕਿੰਨੇ ਦੀ ਮਾਨਤਾ
ਕਰਦਾ ਕੋਈ ਗੱਲ ਨਹੀਂ ਯਾਰ, ਕਰਦਾ ਕਰਦਾ ਕੋਈ ਨਹੀਂ।
ਕੱਢ ਬਾਹਰ ਨੂੰ। ਸੱਤ ਕਿਲੋ ਦੁੱਧ ਹੈ। ਮਾਨਤਾਨ ਬਾਈ ਕਹਿੰਦਾ ਖੁੱਲਾ ਕਰ ਦੂ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆ ਜਾਓ, ਮੋੜਦਾ ਨਹੀਂ, ਮਾਨਤਾਨ ਖੁੱਲਾ ਕਰ ਦੂ। ਇੱਕੀ ਹਜ਼ਾਰ ਮੁੱਲ ਹੈ, ਕਿਰਾਏ ਭਾੜੇ ਜੋਗਾ ਮਾਨਤਾਨ ਜੱਗਾ ਘੋਲੀਆ ਕਰਕੇ ਤੋਰੂ, ਬੇਫਿਕਰ ਹੋ ਕੇ ਆ ਜਾਓ। ਵੀਡੀਓ ਬਣਾ ਰਹੇ ਆ ਸਾਢੇ ਕੁ ਬਾਰਾਂ ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ। ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ। ਸੱਤ ਕਿਲੋ ਦੁੱਧ, ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ। ਪਹਿਲੀ ਗੱਲ ਤਾਂ ਆਪਾਂ ਹਰੇਕ ਭੈਣ ਭਰਾ ਨੂੰ ਕਹੀਦਾ, ਭਰਾਵੋ ਮੈਂ ਵੀਡੀਓ ਬਣਾਉਣਾ ਜਾਂ ਕੋਈ ਹੋਰ ਭੈਣ ਭਰਾ ਵੀਡੀਓ ਬਣਾਉਂਦਾ, ਵੀਡੀਓ ਬਣਾਉਣ ਵਾਲੇ ਦਾ ਕੰਮ ਆ ਵੀਡੀਓ ਬਣਾਉਣਾ।
ਆਪਾਂ
ਜਿਵੇਂ ਹੁਣ ਇਹਦੇ ਥੱਲੇ ਸੱਤ ਕਿਲੋ, ਉਹ ਚਵਾਈ ਭਰਾਵੋ ਤੁਸੀਂ ਕਰਕੇ ਵੇਖਣੀ ਆ, ਨਰਮ ਬੰਦਾ ਨਰਮ ਹੈ ਜਾਂ ਗਰਮ ਹੈ, ਉਹ ਤਾਂ ਆਪਾਂ ਦੱਸ ਦੇਈਦਾ ਕਿ ਬੰਦਾ ਨਰਮ ਹੈ।
ਹਾਂ ਆਪਣਾ ਆਏਂ ਬਹਿ ਜਾ ਤੂੰ।
ਜਿਹੜਾ ਕੋਈ ਥੋੜਾ ਜਿਹਾ ਵੱਧ ਝੂਠ ਤਪਾਨ ਵਾਲਾ ਹੁੰਦਾ, ਉੱਥੇ ਆਪਾਂ ਦੋ ਵਾਰੀ ਵੱਧ ਕਹਿ ਦੇਈਦਾ ਕਿ ਭਰਾਵੋ ਤਸੱਲੀ ਕਰ ਲਿਓ, ਬਾਈ ਇੰਨਾ ਦੱਸੀ ਜਾਂਦਾ, ਆਪਦਾ ਚੋ ਕੇ ਵੇਖ ਲਿਓ।
ਹਾਂ, ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਵੀਰ ਭਰਾ।
ਹਾਂ, ਪਰ ਚੋ ਕੇ ਜੱਗੇ ਦੇ ਘਰੇ ਵੇਖ ਲਓ, ਸੱਤ ਕਿਲੋ ਦੁੱਧ ਹੈ।
ਧਾਰ ਧਾਰਾ ਮਾਰ ਦਿੰਦੇ ਆਪਾਂ, ਲੈ ਵੇਖ ਲੈ ਉਧਰ ਦੀ ਉਧਰ ਦੀ ਵੇਖ ਲਓ ਭਲਾ।
ਹਾਂ ਠੀਕ ਆ, ਉਧਰ ਵੇਖ ਲਗੇ, ਇੱਧਰ ਦੀ ਦੀਦਾ ਨਹੀਂ ਆ ਲੈ।
ਹਾਂ ਲੈ, ਹਾਂ ਲੈ,
ਠੀਕ ਹੈ, ਸੱਤ ਕਿਲੋ ਦੁੱਧ ਆ।
ਆ ਦੇ।
ਜੇ ਕਿਸੇ ਭੈਣ ਭਰਾ ਨੂੰ ਥੋੜੇ ਦੁੱਧ ਵਾਲੀ ਵਹਿੜ ਚਾਹੀਦੀ ਹੋਵੇ, ਬੁੱਤਾ ਲਾਉਣਾ ਹੋਵੇ ਅਗਲੇ ਨੇ, ਜਾਂ ਕੋਈ ਪਸ਼ੂ ਕਈ ਵਾਰ ਹੁੰਦਾ ਅਗਲੇ ਦਾ ਤਿਆਰ ਹੁੰਦਾ, ਅਗਲਾ ਕਹਿੰਦਾ ਯਾਰ ਇੰਨੇ ਪੈਸੇ ਕਾਹਤੋਂ ਲਾਉਣੇ ਆ, ਆਪਾਂ ਕੋਈ ਤੋਕੜ ਲੈ ਲਓ ਥੋੜੇ ਦੁੱਧ ਵਾਲੀ, ਤੇ ਉਦੋਂ ਨੂੰ ਆਪਣੀ ਮੱਝ ਜਾਂ ਗਾਂ ਸੂ ਪੈਣੀ, ਉਦੋਂ ਵੇਚ ਦਿਆਂਗੇ।
ਬਾਕੀ ਇਹਦਾ ਦੁਪਹਿਰਾ ਪਿਆ ਬਾਈ, ਹਜੇ ਤਾਂ ਸਾਰਾ ਲੇਵਾ ਭਰ ਲੈਣਾ ਇਹਨੇ, ਆਹ ਲੇਵਾ ਸਾਰਾ ਭਰ ਲੈਣਾ ਹਜੇ ਤਾਂ ਬਾਰਾਂ ਇੱਕੀ ਵਜੇ।
ਹਾਂ ਹਾਂ ਹਾਂ, ਇੱਕੀ ਹਜ਼ਾਰ ਦੀ ਮਾਨਤਾਨ ਹੋ ਜੂ, ਮਾਨਤਾਨ ਹੋ ਜੂ।
ਹਾਂ ਹਾਂ, ਇੱਕੀ ਹਜ਼ਾਰ ਮਾਨਤਾਨ ਕਰਦਾ, ਕੋਈ ਗੱਲ ਨਹੀਂ, ਹੋ ਜੂਗਾ।
ਦੋ ਪਸ਼ੂ ਸੇਲ ਹੈ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਜੱਗੇ ਘੋਲੀਏ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।